ਇੱਥੇ ਪੰਜ ਚਾਰ ਲੋੜੇ ਕਿੱਛੀ ਵੀ ਲੋੜੇ ਨਹੀਂ ਇੱਧਰ ਜਿਆਦਾ ਪਈ ਹਾਈਲੈਂਡ ਹੈ ਸਾਰੇ ਨਹੀਂ ਬਹਿਣਾ ਸਾਰੇ ਹਾਈਲੈਂਡ ਹਾਂ ਉਹਨਾਂ ਤੇ ਰੋਪੜਾ ਆਖਰੀ ਪਿੰਡ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਰਾਹ ਬਹੁਤ ਉਹ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਪਿੱਛੇ ਆ ਉਹਦੇ ਕਰਕੇ ਉੱਥੇ ਬਹੁਤ ਜਿਆਦਾ ਲੋਕ ਉਹਦਾ ਮੇਰਤਾ ਮਿਹਰਬਾਨੀ ਕਰਦੇ ਜੀ ਪੱਕੀ ਪੈਸੇ ਵਾਲੀ ਦੇਦਰ ਸੇਵਾਦਾਰ ਸੇਵਾ ਕਰਦੇ ਰਹਿਣ ਮੇਰ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉਹ ਠਿਕਾਣੇ ਲੱਗ ਗਿਆ ਸਾਰੀ ਰਾਤ ਨੂੰ ਨੀ ਜੇ ਆਪਾਂ ਜਿਹੜਾ ਇੱਥੇ ਉਹ ਕਮੇਟੀ ਐ ਜਿਹਨੂੰ ਪੈਸੇ ਦੇ ਦਿੱਤੇ ਜਿਹਨਾਂ ਹਾਂ ਜੀ ਮੈਂ ਕਹਿੰਦਾ ਉਹ ਹੈ ਉਹਨਾ ਤੋਂ ਆਪਾਂ ਆਪਣੇ ਹਿਸਾਬ ਨਾਲ ਪਰਲੇ ਹਾਂ ਜੀ ਹਾਂ ਜੀ ਹਾਂ ਹਾਂ ਅਸਾਂ ਪਾਣੀ ਜਾਂਦਾ ਵਾਹ ਗਿਆ ਨਦੀਆਂ ਵੀ ਆ ਗਈਆਂ ਜੋ ਟਾਈਮ ਤੋਂ ਵੀ ਰਕਤਾਂ ਵਾਣੀ ਵਧ ਗਿਆ ਰਾਤ ਪਾਣੀ ਵਧ ਗਿਆ ਜੀ ਬਹੁਤ ਜ਼ਿਆਦਾ ਨਦੀਆਂ ਵੀ ਆ ਗਈਆਂ ਟਾਈਮ ਤੋਂ ਸ਼ਰ 12 ਦੇ ਜਿੱਥੇ ਗਿਆ ਜਾਂਦਾ ਜਿਹੜਾ ਪ੍ਰਧਾਨੀ ਅਗਲਾ ਪੁਆਇੰਟ ਆ ਉੱਥੇ 1978 ਦੇ ਤਿਹਾਰ ਨਾਲ ਬਸ ਪਿੰਡ ਹੜਾ ਦਾ ਮਾਲੇ ਹਾਂ ਮਾਲਿਆ ਦੇ ਪਰ ਬਾਦ ਸਾਹਿਬ ਨੇ ਵੱਡਿਆ ਨਾ ਚੈੱਕ ਬੰਨ ਬਣਾ ਕੇ ਜੀ ਉੱਥੇ ਟੋਕਰਾਂ ਲਾਈ ਆ ਜੀ ਉਹ ਟੋਕਰ ਹੁਣ ਵੀ ਖੜੇ ਆ ਜੀ ਉਹਨਾਂ ਟੋਕਰਾਂ ਨੇ ਰੋਕਿਆ ਵਜੋਂ ਹੁਣ ਤੱਕ ਉੱਥੇ ਲੋਕ ਇਹ ਗੱਲ ਵੀ ਕਰਦੇ ਬਾਦ ਸਾਹਿਬ ਦੇ ਟੋਕਰਾਂ ਬਣੀ ਆਵੇ ਆ ਸਾਰੇ ਪਿੰਡਾਂ ਤੋਂ ਆ ਪਿੰਡਾਂ ਤੋਂ ਸੈਂਟਰ ਲੈ ਕੇ ਜਾਂਦਾ ਲੋਕਾਂ ਪਾਸ ਤੇਲ ਵੀ ਲੈ ਕੇ ਜਾ ਸਕਦੇ ਆ ਬਹੁਤ ਹੋਈ ਜਾਂਦੀ ਹੈ ਤੁਸੀਂ ਕਿਸ਼ਤੀ ਦੀ ਮੱਤ ਕੋਈ ਜਾਓ ਫਿਰ ਸਰਪੇਂਡਾ ਜੀ ਬੈਂਤੀ ਏਰੀਆ ਜੀ ਵੱਧ ਮਾਲ ਜੋ ਸਾਡੇ ਤੋਂ ਸੀਟ ਕਰੋ ਜੀ ਇੱਥੇ ਬਹੁਤ ਚੱਲਦਾ ਹੈ ਗਰੇਡ ਇੱਕ ਹੀ ਤਾਰ ਵਾਲੀ ਗਰੇਡ ਇੱਕ ਤੋਂ ਤਾਰ ਵਾਲੀ ਜਿਹੜੇ ਜਵਨ ਬਣ ਕੇ ਆਪਾਂ ਸਿਰਦੇ ਆ ਨਾ ਕਿੱਥੋਂ ਮਿਲਦੀ ਹੈ ਹੁਣ ਜਦੋਂ ਤਾਰ ਆਉਣੀ ਹੈ ਜੀ ਬਣਾ ਲੈਦੇ ਸਾਨੂੰ ਤਾਰ ਦੀ ਰੋੜਾ ਬੰਦੇ ਸਾਡੇ ਕੋਲ ਲੱਗੇ ਆ ਤਾਰ ਹੀ ਪੈਸੇ ਦੇ ਜਿੱਥੇ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ ਜਿੱਦਾਂ ਤੁਸੀਂ ਦੇਖੋ ਜਿੱਦਾਂ ਮੈਂ ਉਹ ਇੱਕ ਨਾ ਇੱਕ ਸਾਰ ਡੀਜਲ ਕਿ ਕਿੰਨਾ ਤੁਹਾਨੂੰ ਡੀਜ਼ਲ ਸਾਰਾ ਵੀ ਟਰੈਕਟਰ ਤਾਂ ਚੱਲੀ ਹੋਈ ਹੈ ਬੰਦਾ ਅਕੀਨ ਕੋਣ ਦੇਊਗਾ ਤੁਸੀਂ ਥੋੜੇ ਜਿਹਾ ਮਿਹਰਬਾਨੀ ਜੀ ਕਰੇ ਇੱਕ ਸਰ ਬੇਨਤੀ ਹੋ ਰਹਾ ਜੀ ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਫੀਲ ਫੋਰ ਕਰਦੇ ਜੀ ਤੁਹਾਡੇ ਨੂੰ ਜਿਆਦਾ ਚੱਲੇ ਹਨ ਬੰਦਿਆਂ ਦੀ ਜਿਆਦਾ ਲੋੜ ਹੈ ਜੀ ਰਾਤ ਨੂੰ ਕਈ ਵਾਰ ਦਿੱਕਤ ਹੁੰਦੀ ਹੈ ਮੈਂ ਇਹ ਕਰਦਾ ਮੈਂ ਵਰਤਮਾਨੀ ਯੂਥ ਕਾਲ ਦੇ ਮੁੰਡੇ ਭੇਜ ਦਿੰਦਾ ਹੈ ਹੈ ਤੁਸੀਂ ਜਿਹੜਾ ਕੁਝ ਮੰਨ ਲੈਣਾ ਤੁਸੀਂ ਲੈ ਲਓ ਯਾਰ ਬਹੁਤ ਬਹੁਤ ਧੰਨਵਾਦ ਬਾਲੇ ਨੇ ਇੱਥੇ ਪੱਕੇ ਦੇਣਾ ਮੈਂ ਸਾਡੇ ਸਾਰੀ ਆਸ ਉਹ ਹੋਰ ਚਾਹੀਦੇ ਹਨ ਨੂੰ ਨਹੀਂ ਸੇਵਾਦਾਰ ਚਾਹੀਦੇ ਆ ਬਦਲ ਸਿੰਘ ਜੀ ਕੰਮ ਕਰ ਲਈਏ ਵੀਰੇ 500 ਗੁੰਡਾ ਲਾਤੀਏ ਹਾਂ ਹਾਂ ਜੀ ਕਿੰਨਾ ਠੀਕ ਹੈ ਤੁਸੀਂ ਐਂ ਕਰੋ 500 ਆ ਤੂੰ ਇੱਕ ਐਂ ਕਰ ਮੈਂ ਇੱਥੇ ਹੀ ਨਹੀਂ ਨਹੀਂ ਐਂ ਕਰਦੇ ਆਪ ਨਾਈਟ ਵਾਰੀ ਤੁਸੀਂ ਐਂ ਕਰਦੇ ਆ ਮੈਂ ਇਹਦੀ ਪੱਕੀ ਟੂਵੀ ਇੱਥੇ ਲਾ ਦੇਣਾ ਆ ਬੰਦ ਤੇ ਆ ਮੈਜੂਗਾ ਨਾਲੇ 500 ਗੁੰਡਾ ਲਿਆਊਗਾ ਇਹ ਹੋਰ ਨੂੰ ਕੀ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ ਬਸ ਠੀਕ ਚਲੋ ਬਈ ਦੋੜ ਮੜੇ ਅੱਗੇ ਚਲੋ ਹਾਂ ਹਾਂ ਇਹ ਮੰਨ ਲਓ ਕੀ ਆਏ ਤਾਂ ਬਾਅਦ ਫੇਰ ਕੋਈ ਹੱਲ ਨਹੀਂ ਜੀ ਨਹੀਂ ਨਾਲੇ ਨਾ ਦੱਸਾਂ ਕੀ ਹੈ ਹਾਂ ਜੀ ਦਰਿਆ ਨਾਲ ਉਨੇ ਹੁੰਦੇ ਆ ਜਿੱਥੇ ਪੱਧਰ ਦਾ ਸਾਰੇ ਜੇ ਪੱਕੇ ਹੋ ਜਾਣ ਕੰਕਰੀਟ ਦੇ ਉਨੇ ਉਹ ਏਰੀਆ ਜਿੱਥੇ ਢਾਹਦਾ ਸਿੱਧਾ ਇੰਨਾ ਜੀ ਮਤਲਬ ਪਬਲਿਕ ਸੇਫ ਹੋ ਜੂ ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ ਹਾਂ ਜਿਹੜਾ ਮੇਨ ਮੁੱਦਾ ਨਾ ਜੀ ਹੁਣ ਮਤਲਬ ਸਾਰੀ ਗਰੀਬ ਜਨਤਾ ਜਾਂ ਮਸਾਂ ਇੱਕ ਇੱਕ ਮਾਰ ਬੰਦੇਾਂ ਨੂੰ ਕੀਆ ਬਣਦੇ ਹੈ ਨਾ ਹੁਣ ਮਨ ਲਓ ਕਹੋ ਵੀ ਅਸੀਂ 31 ਤਰੀਕ ਦੇ ਜੀ ਉਤ ਪੁਰੇ ਹੀ ਆ ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਆ ਜਿਹੜਾ ਪ੍ਰਧਾਨ ਦੇ ਇਲਾਕੇ ਦਾ ਸਰਪੰਚ ਸਾਹਿਬ ਐਂ ਕਰਿਓ ਇਡੇ ਬਾਤ ਨਾ ਕਿ ਪਾਣੀ ਜਦੋਂ ਅ ਇੱਥੋਂ ਡੇਕਾ ਚਾਰਾਂ ਚੋਂ ਨੁਕਸਾਨ ਨਹੀਂ ਹੋਇਆ ਚਾਰਾਂ ਚੋਂ ਨਹੀਂ ਹਾਂ ਦੇ ਨੁਕਸਾਨ ਅੰਦਰਲੇ ਅੰਦਰ ਸੀ ਗਿਆ ਜੀ ਸਰ ਅੰਦਰ ਕੋਇਆ ਅੰਦਰ ਹੀ ਆ ਬਾਹਰ ਨਹੀਂ ਪਾਪੂਲਰ ਸੀ ਗਿਆ ਜੀ ਆਪਾਂ ਵੱਟ ਕੇ ਆਹ ਬੰਦ ਚਾਰੇ ਦੱਸ ਕੇ ਕਿਉਂ ਨਹੀਂ ਦੀ ਬਸ ਲੋ ਕਿਸੇ ਨੂੰ ਲੋਟ ਹੋਈ ਨਾ ਮੈਂ ਇਹਦੀ ਡਿਊਟੀ ਲਾ ਦਨਾ ਆਪਣਾ ਪਰ ਮੈਂ ਅੱਜ ਹਲਕਾ ਚਾਜ ਪਰ ਜੀ ਕਰੋ ਉਹ ਆ ਟੇਕ ਕੇਅਰ ਕਰੂਗਾ ਤੁਮ ਸਾਰੇ ਹਾਂਜੀ ਠੀਕ ਹੈ ਜੋ ਕਹਿੰਦਾ ਬੰਦੇ ਮੈਂ ਤੇ ਹੀ ਰਹੂ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਨਹੀਂ ਜੀ ਮੈਂ ਸਾਡਾ ਮੁਟਾਇਆ ਵੀ ਟ੍ਰੇਨ ਪੱਤੀ ਜਿਵੇਂ ਇੱਥੇ ਪਹੇਚੀ ਸਾਡੇ ਇਲਾਕੇ ਦਾ ਕੋਟਾ ਅੱਠ ਨਾ ਜੀ ਨਹੀਂ ਦੇ ਲੋ ਮੈਂ ਥੋੜਾ ਤਾਂ ਤਵਾਹੀ ਸਾਰਾ ਹੀ ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹ ਟ੍ਰੇਨ ਪਟਾਈ ਜਾਵੇ ਜਿੱਥੇ ਉਹ ਕਿਉਂ ਨਹੀਂ ਪਟਾਉਂਦੀ ਜੇ ਕੋ ਆਪਣੀ ਮੈਂ ਹੁਣ ਮੈਂ ਨਹੀਂ ਕਹਿੰਦਾ ਤੁਸੀਂ ਹੁਣੇ ਪਟਾ ਦਿਓ ਤੁਹਾਡੇ ਤੁਸੀਂ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਹਾਂਜੀ ਮੈਂ ਨਾ ਉਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਨ ਜਮ ਡੈਮ ਬੰਦੇ ਨਾ ਸੀਮੈਂਟ ਦੇ ਬੰਨ ਠੀਕ ਕਰੀ ਬਾਕੀ ਰਾਜਸਥਾਨ ਆਪਾਂ ਮਾਰ ਨਹੀਂ ਪਕਾਣਾ ਕੋਈ ਫੇਟਾ ਨਹੀਂ ਹੈਗਾ ਮੈਨੂੰ ਅੱਛਾ ਜੀ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਹਾਂਜੀ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟੈਕਨਰ ਬੜਾ ਦੂਰ ਪਾਹੀ ਆਪਣੇ ਵੱਡੇ ਉਤਾਰ ਤੋਂ ਤੇ ਨਾਲੇ ਵੱਡੀ ਮਸ਼ੀਨ ਹੋਣੀ ਹੈ ਜੇ ਨੂੰ ਨਹੀਂ ਕਰਦੇ ਆਪਾਂ ਕਰਦੇ ਕੋਈ ਨਹੀਂ ਕਰਦੇ ਆਪਾਂ ਆਪਾਂ ਬੀਤ ਬੜੀ ਇਹੀ ਹੈ ਵੀ ਸਾਡਾ ਆਜੋ ਭਾਈ ਜੀ ਅੰਦਰ ਅੰਦਰ ਸਵੇਰ ਦਾ ਲੱਗਿਆ ਜੀ ਬੇਰਾ ਤੇ ਆ ਬਹੁਤ ਬਹੁਤ ਧੰਨਵਾਦ ਯਾਰ ਤੁਸੀਂ ਬਚਾ ਲਿਆ ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਇਹ ਤੇ ਰਜਾ ਪਤਾ ਨਹੀਂ ਜੀ ਮੈਂ ਕਿਵੇਂ ਕੰਮ ਕਰਨ ਲੱਗੇ ਕੁਝ ਸੋਚਦੇ ਨਹੀਂ ਕਰਦੇ ਇੱਥੇ ਨਹੀਂ ਉਹ ਥਾਲੀ ਨੇ ਹੁਣ ਬਣਾਦਾਂ ਕਰਦਾ ਨਹੀਂ ਪਾਣੀ ਦਾ ਲੰਗ ਨਹੀਂ ਉਹ ਥਾਲੀ ਉਹ ਵੀ ਥਾਲੀ ਬਹੁਤ ਬੜੀ ਜੀ ਜੋ ਕਿ ਫੁੜਾ ਜੰਗਲਾਤ ਬਣਿਆ ਹੋਇਆ ਨਹੀਂ 200 ਤੋਂ ਜੰਗਲਾਤ ਨਹੀਂ ਦਿੱਤੇ ਖਤਮ ਦਾ ਪਾਣੀ ਜੀ ਜੀ ਜੀ